ਸਤਿ ਸ਼੍ਰੀ ਅਕਾਲ ਜੀ। ਅੱਜ ਬਣਾਵਾਂਗੇ ਮੈਂਗੋ ਕਸਟਰਡ। ਇੱਕ ਕੱਪ ਦੁੱਧ ਲਿਆ, ਮੈਂਗੋ, ਕਸਟਰਡ, ਚੀਨੀ। ਇੱਧਰ ਪੈਨ ਨੂੰ ਗਰਮ ਕਰਾਂਗੇ। ਸਭ ਤੋਂ ਪਹਿਲਾਂ ਪੈਨ ਗਰਮ ਹੋ ਚੁੱਕਿਆ, ਸਭ ਤੋਂ ਪਹਿਲਾਂ ਪਾਵਾਂਗੇ ਇੱਕ ਕੱਪ ਦੁੱਧ। ਦੁੱਧ ਗਰਮ ਹੋ ਰਿਹਾ, ਦੋ ਤੋਂ ਤਿੰਨ ਉਬਾਲ ਚੰਗੀ ਤਰ੍ਹਾਂ ਦਵਾਵਾਂਗੇ ਦੁੱਧ ਨੂੰ। ਜਿੰਨਾ ਟਾਈਮ ਦੁੱਧ ਉਬਲ ਰਿਹਾ, ਓਨਾ ਟਾਈਮ ਆਪ ਕਸਟਰਡ ਨੂੰ ਘੋਲਾਂਗੇ ਦੁੱਧ ਵਿੱਚ। ਦੁੱਧ ਨੂੰ ਦੋ ਤੋਂ ਤਿੰਨ ਉਬਾਲ ਚੰਗੀ ਤਰ੍ਹਾਂ ਆ ਗਏ। ਹੁਣ ਇਸ ਵਿੱਚ ਪਾਵਾਂਗੇ ਕਸਟਰਡ। ਚੰਗੀ ਤਰ੍ਹਾਂ ਦੋ ਤਿੰਨ ਵਾਰੀ ਹਿਲਾਵਾਂਗੇ। ਦੋ ਤੋਂ ਤਿੰਨ ਉਬਾਲ ਆ ਗਏ। ਹੁਣ ਇਸ ਵਿੱਚ ਪਾਵਾਂਗੇ ਚੀਨੀ, ਟੇਸਟ ਦੇ ਅਨੁਸਾਰ ਪਾ ਸਕਦੇ ਹੋ। ਚੀਨੀ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹੁਣ ਕਸਟਰਡ ਨੂੰ ਲੋ ਫਲੇਮ ਤੇ ਪਕਾਵਾਂਗੇ ਦੋ ਤਿੰਨ ਮਿੰਟ ਲਈ। ਕਸਟਰਡ ਚੰਗੀ ਤਰ੍ਹਾਂ ਬਣ ਗਿਆ। ਹੁਣ ਇਸ ਨੂੰ ਦਸ ਤੋਂ ਵੀਹ ਮਿੰਟ ਲਈ ਫ੍ਰਿਜ 'ਚ ਠੰਡਾ ਹੋਣ ਲਈ ਰੱਖਾਂਗੇ। ਕਸਟਰਡ ਨੂੰ ਜ਼ਿਆਦਾ ਗਾੜ੍ਹਾ ਨਹੀਂ ਕਰਾਂਗੇ, ਕਿਉਂਕਿ ਠੰਡਾ ਹੋਣ ਤੋਂ ਬਾਅਦ ਇਹ ਆਪਣੇ ਆਪ ਹੀ ਜ਼ਿਆਦਾ ਗਾੜ੍ਹਾ ਹੋ ਜਾਊਗਾ। ਪੰਜ ਤੋਂ ਸੱਤ ਮਿੰਟ ਬਾਅਦ ਕਸਟਰਡ ਠੰਡਾ ਹੋ ਚੁੱਕਿਆ। ਹੁਣ ਇਸ ਵਿੱਚ ਪਾਵਾਂਗੇ ਗ੍ਰਾਈਂਡ ਕਰਿਆ ਹੋਇਆ ਮੈਂਗੋ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਮੈਂਗੋ ਨੂੰ। ਮੈਂਗੋ ਨੂੰ ਚੰਗੀ ਤਰ੍ਹਾਂ ਕਸਟਰਡ 'ਚ ਮਿਕਸ ਕਰ ਲਿਆ। ਹੁਣ ਇਸ ਨੂੰ ਇੱਕ ਬਾਉਲ 'ਚ ਪਾਵਾਂਗੇ। ਮੈਂਗੋ ਨੂੰ ਇੱਕ ਬਾਉਲ 'ਚ ਪਾ ਲਿਆ। ਹੁਣ ਇਸ ਵਿੱਚ ਪਾਵਾਂਗੇ ਡਰਾਈ ਫਰੂਟਸ। ਕੋਈ ਵੀ ਡਰਾਈ ਫਰੂਟ ਪਾ ਸਕਦੇ ਹੋ। ਮੈਂਗੋ ਕਸਟਰਡ ਬਣ ਕੇ ਤਿਆਰ ਹੈ, ਬਹੁਤ ਹੀ ਆਸਾਨ ਤਰੀਕੇ ਨਾਲ।